ਵਾਹਿਗੁਰੂ ਜੀ ਕੀ ਫਤਿਹ ਤਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਬੈਰਾਗਮਈ ਪਲਾਨ ਨੂੰ ਦਰਸਾਉਂਦਾ ਦਸ਼ਮੇਸ਼ ਅਲੌਕਿਕ ਪੈਦਲ ਮਾਰਚ ਜੋ ਕਿ ਪਿਛਲੇ 30 ਸਾਲਾਂ ਤੋਂ ਬਾਬਾ ਜੋਰਾ ਸਿੰਘ ਜੀ ਲਖਾ ਦੇ ਮਹਾਨ ਉਪਰਾਲੇ ਸਦਕਾ ਕਿਲਾ ਸ਼ਰੀ ਆਨੰਦਗੜ੍ਹ ਆਨੰਦਪੁਰ ਸਾਹਿਬ ਤੋਂ 6-7 ਕੋਹ ਦੀ ਦਰਮਿਆਨੀ ਰਾਤ ਜਦੋਂ ਜਿਵੇਂ ਗੁਰੂ ਸਾਹਿਬ ਨੇ ਕਿਲਾ ਛੱਡਿਆ ਬੂ ਬੂ ਹੂ ਉਸੇ ਤਰ੍ਹਾਂ ਪ੍ਰਾਤਨ ਦੇ ਇੱਕ ਦਿਖਾਉਂਦਾ ਹਾਥੀ ਘੋੜੇ ਊਠ ਔਰ ਗੁਰੂ ਸਾਹਿਬ ਦੇ ਦਰਸਾਏ ਗਏ ਚਿੱਤਰ ਜਿਵੇਂ ਗੁਰੂ ਸਾਹਿਬ ਨੇ ਪਰਿਵਾਰ ਵਿਛੋੜੇ ਦਾ ਚਿੱਤਰ ਹੋਰ ਵੀ ਸਾਰੇ ਟਰਾਲੀਆਂ ਤੇ ਸਜੋਬਿਤ ਕੀਤੇ ਹੋਏ ਨਾਲ ਤਕਰੀਬਨ 1.5 ਕਿਲੋਮੀਟਰ ਦੇ ਵਿੱਚ ਇੱਕ ਕਾਫਲਾ ਇਹ 20 21 ਦਸੰਬਰ ਨੂੰ SGPC ਤੇ ਸਿੰਘ ਸਾਹਿਬ ਦੇ ਕਿਲਾ ਆਨੰਦਗੜ੍ਹ ਦੇ ਸਰਪ੍ਰਸਤੀ ਹੇਠ ਰਵਾਨਾ ਹੁੰਦਾ ਔਰ ਹਰ ਸਾਲ ਹੀ ਸੰਗਤਾਂ ਦਾ ਇੰਨਾ ਇਕੱਠ ਹੁੰਦਾ ਕਿ ਸੰਗਤਾਂ ਬਹੁਤ ਹੰਗਾਮਾ ਕਰੇ ਉੱਥੇ ਪਹੁੰਚਦੀ ਆ ਆਨੰਦਪੁਰ ਸਾਹਿਬੇ ਕੇ ਔਰ ਆਨੰਦਪੁਰ ਸਾਹਿਬ 4 ਵਜੇ ਆਨੰਦਗੜ੍ਹ ਵਿਖੇ ਭੋਗ ਪੈਣ ਅਪਰੰਤ ਸੰਗਤਾਂ ਇਹ ਨਗਰ ਕੀਰਤਨ ਦੀ ਰਵਾਨਗੀ ਕਰਦੀਆਂ ਹੁਣ ਤੁਸੀਂ ਦੇਖ ਰਹੇ ਹੋ ਵੀ ਇੰਨਾ ਨਹੀਂ ਪੈ ਰਿਹਾ ਬਾਹਰ ਵੀ ਦੇ ਵਿੱਚ ਵੀ ਸੰਗਤਾਂ ਦਾ ਇਕੱਠ ਉਸੇ ਤਰ੍ਹਾਂ ਰਹਿੰਦਾ ਕਿਉਂਕਿ ਸੰਗਤ ਜੀ ਇਹ 30 ਸਾਲ ਹੋ ਗਏ ਗੁਰੂ ਸਾਹਿਬ ਕਿਸੇ ਨੇ ਦਿਨ ਨਹੀਂ ਸੀ ਮਨਾਇਆ ਇਹ ਬਹੁਤ ਵਿਰਾਗ ਪਈ ਨਗਰ ਕੀ ਤਨ ਆ ਜਿਵੇਂ ਜਿਵੇਂ ਗੁਰੂ ਸਾਹਿਬ ਨਾਲ ਬੀਤੀ ਕਿਵੇਂ ਕਿਵੇਂ ਗੁਰੂ ਸਾਹਿਬ ਨੇ ਪਰਿਵਾਰ ਵਿਛੋੜਾ ਪੈ ਗਿਆ ਚੰਗੌਰ ਦੀ ਘੜੀ ਵਿੱਚ ਵੱਡੇ ਸਾਹਿਬ ਜਾਦੇ ਆਂ ਦੀ ਸ਼ੀਧੀ ਔਰ ਕਿਵੇਂ ਮਾਚੂ ਵਾੜੇ ਤੋਂ ਚਾਰ ਸਾਹਿਬ ਤੋਂ ਕਿਵੇਂ ਜਿਵੇਂ ਨਗਰ ਕੀ ਤਨ ਆ ਜਿਵੇਂ ਜਿਵੇਂ ਨਾ ਗੁਰੂ ਸਾਹਿਬ ਇੱਥੇ ਪਹੁੰਚੇ ਮਾਚੂ ਵਾੜਾ ਸਾਹਿਬ ਉਸੇ ਤਰ੍ਹਾਂ ਇਹ ਨਗਰ ਕੀਰਤਨ ਦੇ ਰੂਪ ਵਿੱਚ ਅਸੀਂ ਦਿਖਾਉਂਦੇ ਜਾ ਰਹੇ ਹਾਂ ਇਹ 4 ਜਨਵਰੀ ਨੂੰ ਗੁਰਦੁਆਰਾ ਮਹਿਤਰਾ ਸਾਹਿਬ ਵਿਖੇ ਪਹੁੰਚਦਾ ਹੈ ਔਰ 21 ਜਨਵਰੀ ਸ਼ਾਮ ਕਰਨ ਉਪਰੰਤ ਦੀਨਾ ਸਾਹਿਬ ਵਿਖੇ ਇਸ ਨਗਰ ਕੀਰਤਨ ਦੀ ਸਵਾਗਤੀ ਹੁੰਦੀ ਹੈ ਔਰ ਮੈਂ ਇੱਥੋਂ ਦੇ ਪ੍ਰਬੰਧਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਜੋ ਕਿ ਮੀਂਹ ਦੇ ਵਿੱਚ ਆਪਣੀ ਹਾਜ਼ਰੀ ਲਵਾ ਰਹੇ ਆ ਇਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਗੁਰੂ ਗੁਰੂ ਦੇ ਨਾਲ ਆ ਕੇ ਗੁਰੂ ਦੀ ਸ਼ਰਨ ਵਿੱਚ ਆਏ ਤੇ ਗੁਰਤਿ ਇਤਿਹਾਸ ਸੁਣਿਆ ਕਿਉਂਕਿ ਵਿਰਾਗ ਦਾ ਇਤਿਹਾਸ ਸਰਸਾ ਨਦੀ ਦਾ ਜੋ ਪਾਰ ਕਰਦਿਆਂ ਦਾ ਇਤਿਹਾਸ ਸੰਗਤਾਂ ਦਾ ਅੱਖ ਅੱਖਾਂ ਨਰਮ ਹੋ ਜਾਂਦੀਆਂ ਨੇ ਤੇ ਮੈਂ ਸਾਰੀ ਸੰਗਤ ਨੂੰ ਅਪੀਲ ਕਰੂੰਗਾ ਕਿ ਸੰਗਤ ਜੀ ਬਾਤ ਚੜ ਕੇ ਨਗਰ ਕੀਰਤਨ ਵਿੱਚ ਸਹਿਯੋਗ ਦਿਆ ਕਰੋ ਤਾਕਿ ਇਹ ਬਾਬਾ ਜੋਰਾ ਸਿੰਘ ਦੀ ਜੋ ਪਰਤ 30 ਸਾਲ ਤੋਂ ਚਲਾਈ ਹੋਈ ਆ ਆਪਾਂ ਇਸ ਨੂੰ ਉਸੇ ਤਰ੍ਹਾਂ ਕਾਇਮ ਰੱਖੀਏ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤ